ਕੀ ਤੁਹਾਡਾ ਸਟੀਲ ਦਾ ਸਿੰਕ ਵੀ ਮੈਲਾ ਅਤੇ ਦਾਗਦਾਰ ਲੱਗਦਾ ਹੈ? ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਾਂ ਸੌਖੇ ਤਰੀਕੇ ਨਾਲ ਤੁਹਾਨੂੰ ਸਿੰਕ ਸਟੀਲ ਦਾ ਕਿਸ ਤਰ੍ਹਾਂ ਸਾਫ਼ ਕਰਨਾ ਹੈ। ਬਹੁਤ ਹੀ ਵਧੀਆ ਤਰੀਕਾ ਹੈ, ਵੀਡੀਓ ਨਾਲ ਬਣੇ ਰਹੋ। ਦੇਖੋ, ਇਹ ਆਪਣੇ ਸਿੰਕ ਹੈਗੇ ਆ ਤੇ ਤੁਹਾਨੂੰ ਇਹੀ ਸਾਫ਼ ਕਰਕੇ ਦਿਖਾਵਾਂਗੇ। ਜੋ ਪਾਣੀ ਦੇ ਦਾਗ ਲੱਗ ਜਾਂਦੇ ਹਨ ਤਾਂ ਬਾਅਦ ਵਿੱਚ ਮੈਲਾ ਮੈਲਾ ਆਪਣਾ ਸਿੰਕ ਦਿਖਦਾ ਰਹਿੰਦਾ ਹੈ। ਤੇ ਤੁਹਾਨੂੰ ਆਪਾਂ ਦਿਖਾਉਂਦੇ ਇਹਨਾਂ ਨੂੰ ਕਿਸ ਤਰ੍ਹਾਂ ਜਦੋਂ ਆਪਣੇ ਬਰਤਨ ਸਾਫ਼ ਕਰ ਲਏ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਾਫ਼ ਕਰਕੇ ਰੱਖ ਦੇਣਾ ਚਾਹੀਦਾ ਹੈ, ਬਹੁਤ ਵਧੀਆ ਲੱਗਦੇ ਹੈ। ਤੇ ਵੀਡੀਓ ਨਾਲ ਐਂਡ ਤੇ ਬਣੇ ਲਿਓ। ਵੀਡੀਓ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਇੱਧਰ ਆਪਾਂ ਸ਼ੈਂਪੂ ਲੈ ਲਿਆ। ਸ਼ੈਂਪੂ ਤੁਸੀਂ ਕਿਸ ਤਰ੍ਹਾਂ ਦਾ ਵੀ ਲੈ ਸਕਦੇ ਹੋ। ਤੇ ਆਏ ਆਪਾਂ ਇੱਕ ਪੁੜੀ ਸ਼ੈਂਪੂ ਲਿਆ, ਇਹਨੂੰ ਆਪਾਂ ਸਿੰਕ ਵਿੱਚ ਇਸ ਤਰ੍ਹਾਂ ਹੀ ਫੈਲਾ ਦੇਵਾਂਗੇ। ਤੁਸੀਂ ਇਹ ਇੱਕ ਕਟੋਰੀ ਵਿੱਚ ਵੀ ਮਿਕਸ ਕਰ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਆਪਣੇ ਕੋਲੇ ਦੋ ਟੱਬ ਵਾਲਾ ਸਿੰਕ ਹੈਗਾ ਤੇ ਆਪਾਂ ਇਸ ਤਰ੍ਹਾਂ ਸ਼ੈਂਪੂ ਨੂੰ ਇਹਦੇ ਵਿੱਚ ਫੈਲਾ ਦੇਵਾਂਗੇ। ਤੇ ਜਿਹੜਾ ਤੁਹਾਨੂੰ ਪਾਊਡਰ ਦੇਖੋ ਲਿਆ ਹੈਗਾ, ਇਹ ਤੁਹਾਨੂੰ ਆਪਾਂ ਐਂਡ ਦੇ ਉੱਤੇ ਦੱਸਾਂਗੇ ਕੀ ਚੀਜ਼ ਹੈਗੀ ਹੈ। ਵੀਡੀਓ ਨੂੰ ਫੁੱਲ ਦੇਖਿਓ। ਤੇ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ। ਇਹ ਤੁਸੀਂ ਕਿਸੇ ਕਟੋਰੀ ਵਿੱਚ ਵੀ ਮਿਕਸ ਕਰਦੇ ਹੋ ਸ਼ੈਂਪੂ ਨਾਲ, ਪਰ ਆਪਾਂ ਇਹਦੇ ਵਿੱਚ ਹੀ ਕਰ ਦੇਵਾਂਗੇ। ਤੇ ਇਹਨੂੰ ਆਪਾਂ ਸਟੀਲ ਦਾ ਬੁਰਸ਼ ਨਾਲ ਨਹੀਂ ਕਰਨਾ, ਇਹਦੇ ਨਾਲ ਸਕ੍ਰੈਚ ਪੈ ਸਕਦੇ ਆ। ਤੇ ਇਹ ਆਪਾਂ ਸੌਫਟ ਜਿਹਾ ਕੱਪੜਾ ਲੈ ਲਿਆ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਕਸ ਕਰਦੇ ਹੋਏ ਇਹਨੂੰ ਸਾਰੇ ਸਿੰਕ ਵਿੱਚ ਫੈਲਾ ਦੇਵਾਂਗੇ। ਦੇਖੋ, ਇਹ ਸਾਰੇ ਕੋਨਿਆਂ 'ਚ ਇਸ ਤਰ੍ਹਾਂ ਹੀ ਫੈਲਾਉਂਦੇ ਹੋਏ ਇਹਨੂੰ ਮਿਕਸ ਕਰ ਲਵਾਂਗੇ। ਜੇ ਇਹ ਤੁਹਾਨੂੰ ਸੁੱਕਾ ਲੱਗਦਾ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਐਡ ਕਰ ਸਕਦੇ ਹੋ ਤਾਂ ਕਿ ਇਹ ਚੰਗੀ ਤਰ੍ਹਾਂ ਫੈਲ ਜਾਵੇ। ਸਾਰੇ ਕੋਨਿਆਂ ਵਿੱਚ ਆਪਾਂ ਇਹਨੂੰ ਸਾਫ਼ ਕਰਾਂਗੇ ਤੇ ਜ਼ਿਆਦਾ ਰਗੜਨ ਦੀ ਵੀ ਲੋੜ ਨਹੀਂ ਹੈ, ਬਸ ਆਪਾਂ ਇਹ ਮਿਕਸਰ ਜਿਹੜਾ ਬਣਾਇਆ ਸੀ ਉਹਨੂੰ ਇਸ ਤਰ੍ਹਾਂ ਫੈਲਾਉਣਾ ਹੀ ਹੈ ਤੇ ਸਿੰਕ ਆਪਣੇ ਆਪ ਬਹੁਤ ਵਧੀਆ ਹੋ ਜਾਊਗਾ। ਦੇਖੋ, ਇਸ ਤਰ੍ਹਾਂ ਸਾਰੇ ਆਪਾਂ ਫੈਲਾ ਦਿਆਂਗੇ ਤੇ ਇਹ ਆਪਾਂ ਦੂਸਰੇ ਟੱਬ ਵਿੱਚ ਇਸ ਤਰ੍ਹਾਂ ਹੀ ਫੈਲਾ ਦੇਵਾਂਗੇ। ਦੂਸਰੇ ਟੱਬ ਵਿੱਚ ਵੀ ਦੇਖੋ, ਆਪਾਂ ਦੂਸਰੇ ਟੱਬ ਵਿੱਚ ਵੀ ਇਸ ਤਰ੍ਹਾਂ ਹੀ ਫੈਲਾਵਾਂਗੇ। ਜ਼ਿਆਦਾ ਰਗੜਨ ਦੀ ਲੋੜ ਨਹੀਂ, ਸਟੀਲ ਦੇ ਬੁਰਸ਼ ਨਾਲ ਆਪਾਂ ਨਹੀਂ ਰਗੜਾਂਗੇ ਕਿਉਂਕਿ ਉਹਦੇ ਨਾਲ ਸਕ੍ਰੈਚ ਪੈ ਸਕਦੇ ਆ। ਆਪਾਂ ਸਪੰਜ ਵੀ ਲੈ ਸਕਦੇ ਹਾਂ। ਦੇਖੋ, ਜੇ ਤੁਹਾਨੂੰ ਇਹ ਆਈਡੀਆ ਵਧੀਆ ਲੱਗਿਆ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਸਾਡਾ ਆਈਡੀਆ ਕਿਸ ਤਰ੍ਹਾਂ ਦਾ ਲੱਗਿਆ।
ਦੇਖੋ, ਆਪਾਂ ਦੋਵੇਂ ਸੰਖ ਇਸ ਤਰ੍ਹਾਂ ਹੀ ਸਾਫ਼ ਕੀਤੇ ਤੇ ਇਹਨੂੰ ਆਪਾਂ ਹੁਣ ਘੱਟੋ ਘੱਟ ਚਾਰ ਤੋਂ ਪੰਜ ਮਿੰਟ ਵਾਸਤੇ ਇਸ ਤਰ੍ਹਾਂ ਹੀ ਰੱਖ ਦੇਵਾਂਗੇ ਤਾਂ ਕਿ ਇਹਦੀ ਮੈਲ ਸਾਰੀ ਚੰਗੀ ਤਰ੍ਹਾਂ ਗਲ ਜਾਵੇ ਤੇ ਆਪਾਂ ਨੂੰ ਜ਼ਿਆਦਾ ਵੀ ਖੇਚਲ ਨਾ ਕਰਨੀ ਪਵੇ। ਪੰਜ ਮਿੰਟਾਂ ਬਾਅਦ ਆਪਾਂ ਤੁਹਾਨੂੰ ਇਹ ਧੋ ਕੇ ਦਿਖਾਉਂਦੇ ਹਾਂ ਕਿ ਇਸ ਕਿਸ ਤਰ੍ਹਾਂ ਸਾਫ਼ ਹੋਏ ਆ। ਜ਼ਿਆਦਾ ਰਗੜਨ ਦੀ ਵੀ ਆਪਾਂ ਨੂੰ ਜ਼ਰੂਰਤ ਨਹੀਂ ਪਈ। ਪੰਜਾਂ ਮਿੰਟਾਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਆਪਣੇ ਸੰਖ, ਦੇਖੋ ਕਿੰਨੇ ਸ਼ੀਸ਼ੇ ਤਰ੍ਹਾਂ ਚਮਕ ਰਹੇ, ਕਿੰਨੇ ਵਧੀਆ। ਤੇ ਆਪਾਂ ਦੋਵੇਂ ਟੱਬ ਇਸ ਤਰ੍ਹਾਂ ਹੀ ਸਾਫ਼ ਕਰਾਂਗੇ। ਦੇਖੋ, ਤੇ ਇਹ ਆਪਣੇ ਘਰੇ ਪਈਆਂ ਹੋਈਆਂ ਚੀਜ਼ਾਂ ਨਾਲ ਹੀ ਆਪਾਂ ਸਾਫ਼ ਕਰਦੇ, ਕੋਈ ਆਪਾਂ ਨੂੰ ਬਾਜ਼ਾਰ ਚੋਂ ਲਿਆਉਣ ਦੀ ਲੋੜ ਨਹੀਂ ਹੈਗੀ। ਇਹ ਆਪਾਂ ਆਪਾਂ ਆਮ ਘਰਿਆਂ ਵਿੱਚ ਹੀ ਆਪਣੇ ਇਹ ਜਿਹੀ ਦੋ ਚੀਜ਼ਾਂ ਪਈਆਂ ਹੁੰਦੀਆਂ। ਦੇਖੋ, ਆਪਣੇ ਸੰਖ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ। ਜਦੋਂ ਆਪਾਂ ਬਰਤਨ ਸਾਫ਼ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਇਸ ਤਰ੍ਹਾਂ ਧੋ ਕੇ ਰੱਖ ਲੈਣੇ ਚਾਹੀਦੇ ਤੇ ਸੁੱਕੇ ਕੱਪੜਾ ਮਾਰ ਲੈਣਾ ਚਾਹੀਦਾ। ਇਹ ਬਹੁਤ ਵਧੀਆ ਤੇ ਚਮਕਦੇ ਰਹਿੰਦੇ ਆ ਤੇ ਸੋਹਣੇ ਵੀ ਲੱਗਦੇ ਰਸੋਈ ਵਿੱਚ। ਦੇਖੋ ਇਸ ਤਰ੍ਹਾਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ। ਦੇਖੋ, ਇਹ ਆਪਣੀ ਜਾਲੀ ਉਤਾਰ ਕੇ ਤੁਹਾਨੂੰ ਦਿਖਾਉਂਦੇ ਕਿੰਨੀ ਵਧੀਆ ਆਪਣਾ। ਤੇ ਇਹਦੇ ਵਿੱਚ ਕਦੇ ਵੀ ਤੇਜ਼ਾਬ ਨਹੀਂ ਮਾਰਨਾ ਚਾਹੀਦਾ, ਤੇਜ਼ਾਬ ਨਾਲ ਸੰਖ ਕਾਲਾ ਪੈ ਜਾਂਦਾ। ਆਪਾਂ ਕਈ ਵਾਰ ਕਹਿ ਦਿੰਦੇ ਮੁਸ਼ਕ ਜਾਂਦਾ, ਆਪਾਂ ਤੇਜ਼ਾਬ ਮਾਰ ਲਈਏ ਨਾਲੀਆਂ ਸਾਫ਼ ਹੋ ਜਾਣਗੀਆਂ, ਪਰ ਕਦੇ ਵੀ ਇਹਦੇ ਵਿੱਚ ਤੇਜ਼ਾਬ ਨਹੀਂ ਮਾਰਨਾ ਚਾਹੀਦਾ ਆਪਾਂ ਨੂੰ। ਦੇਖੋ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਟਿਪਸ ਕਿਸ ਤਰ੍ਹਾਂ ਦੀ ਲੱਗੀ। ਤੇ ਵੀਡੀਓ ਤੇ ਪਹਿਲੀ ਵਾਰ ਆਏ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਟਿਪਸ ਸਾਡੀ ਕਿਸ ਤਰ੍ਹਾਂ ਦੀ ਲੱਗੀ। ਸੰਖ ਤਾਂ ਸਾਰੇ ਹੀ ਸਾਫ਼ ਕਰਦੇ ਹਾਂ, ਪਰ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਸਾਫ਼ ਕਰਕੇ ਦੇਖਣਾ। ਦੇਖੋ ਕਿੰਨੇ ਵਧੀਆ ਆਪਣੇ ਚਮਕ ਗਏ। ਤੇ ਹੋਰ ਵੀਡੀਓ ਦੇਖਣ ਲਈ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ ਵੀਡੀਓ ਦੇਖਣ ਲਈ।